ਕਿਹੜਾ ਢੰਗ ਵਰਤਿਆ ਭਾਈ ਹਾਠੂ ਸਿੰਘ ਨੇ ਜੋ ਖੂਨੀ ਹਾਥੀ ਢਹਿ ਗਿਆ? ਕੌਮ ਦਾ ਦਲੇਰ ਸੂਰਮਾ ਅੱਜ ਕਿਹੜੀ ਗੱਲ ਤੋਂ ਗੁੰਮਨਾਮ ਰਹਿ ਗਿਆ? ਜਨਵਰੀ ਜਨਵਰੀ ਸਤਾਰਾਂ ਸੌ ਇਕਾਹਠ ਵਿੱਚ ਜਦੋਂ ਅਬਦਾਲੀ ਪਾਣੀਪਤ ਦੇ ਮੈਦਾਨ ਵਿੱਚ ਮਰਾਠਿਆਂ ਨੂੰ ਹਰਾ ਕੇ ਲੁੱਟਮਾਰ ਕਰਕੇ ਲਾਹੌਰ ਵੱਲ ਜਾ ਹੀ ਰਿਹਾ ਸੀ, ਪਰ ਉਦੋਂ ਹੀ ਸਿੱਖਾਂ ਨੇ ਉਹਨੂੰ ਘੇਰ ਕੇ ਲੁੱਟਮਾਰ ਦਾ ਸਾਰਾ ਸਮਾਨ ਅਤੇ ਬੀਬੀਆਂ ਖੋਹ ਲਿੱਤੀਆਂ ਅਤੇ ਪਾਣੀਪਤ ਵਾਪਸ ਕਰ ਦਿੱਤੀ ਗਿਆ। ਜਦੋਂ ਅਬਦਾਲੀ ਲਾਹੌਰ ਪਹੁੰਚਿਆ, ਉਦੋਂ ਉਹਨੇ ਉਦੋਂ ਬਹੁਤ ਗੁੱਸਾ ਸੀ, ਇਸ ਲਈ ਉਹਨੇ ਲਾਹੌਰ ਵਿੱਚ ਇੱਕ ਤਕੜਾ ਦਸਤਾ ਬਣਾਇਆ। ਉਹ ਦਸਤੇ ਦਾ ਅਫਸਰ ਸੀ ਸਰ ਬੁਲੰਦ ਖਾਂ। ਜਦੋਂ ਬੁਲੰਦ ਖਾਂ ਨੇ ਲਾਹੌਰ ਦੀ ਧਰਤੀ ਤੇ ਇੱਕ ਕਦਮ ਹੀ ਰੱਖਿਆ ਸੀ, ਉਦੋਂ ਸਿੱਖਾਂ ਨੇ ਉੱਤੇ ਹੱਲੇ ਬੋਲ ਬੋਲ ਕੇ ਉਹਦਾ ਉਹਦੀ ਨੱਕ 'ਚ ਦਮ ਕਰ ਦਿੱਤਾ ਅਤੇ ਉਹਨੇ ਬਸ ਬਹੁਤ ਮੁਸ਼ਕਿਲ ਨਾਲ ਬਸ ਦਸ ਸਿੰਘਾਂ ਨੂੰ ਹੀ ਅਬਦਾਲੀ ਦੇ ਸਾਹਮਣੇ ਪੇਸ਼ ਕਰ ਪਾਇਆ। ਅਬਦਾਲੀ ਨੇ ਜਦੋਂ ਉਹਨਾਂ ਦੇ ਅਕਲ ਸ਼ਕਲ, ਸ਼ੈਲ ਛਬੀਲੇ, ਫੁਰਤੀਲੇ ਸਰੀਰ ਵੇਖੇ ਅਤੇ ਉਹ ਬਹੁਤ ਹੈਰਾਨ ਹੋਇਆ। ਉਹਨੇ ਬੋਲਿਆ, ਇਹ ਕੌਣ ਹਨ? ਉਹਨਾਂ ਵਿੱਚੋਂ ਇੱਕ ਸੀ ਭਾਈ ਹਾਠੂ ਸਿੰਘ ਜੀ। ਉਹ ਲਾਹੌਰ ਦੇ ਕਾਨਾ ਕੱਛ ਪਿੰਡ ਵਿੱਚ ਰਹਿਣ ਵਾਲੇ ਸਨ। ਉਹ ਕਹਿੰਦੇ, ਅਸੀਂ ਗੁਰੂ ਕੇ ਲਾਡਲੇ ਸਿੰਘ ਹਨ। ਤੇ ਅਬਦਾਲੀ ਕਹਿੰਦਾ, ਸਿੰਘ ਕੌਣ ਹੁੰਦੇ ਹਨ? ਅਤੇ ਭਾਈ ਹਾਠੂ ਸਿੰਘ ਜੀ ਕਹਿੰਦੇ, ਸਿੰਘ ਸ਼ੇਰ ਨੂੰ ਕਹਿੰਦੇ ਹਨ। ਤੇ ਅਬਦਾਲੀ ਕਹਿੰਦਾ, ਸ਼ੇਰ ਤਾਂ ਹਾਥੀਆਂ ਦਾ ਮੁਕਾਬਲਾ ਕਰਦੇ ਹਨ। ਭਾਈ ਹਾਠੂ ਜੀ ਕਹਿੰਦੇ, ਬੱਧੇ ਸ਼ੇਰ ਹਾਥੀਆਂ ਦਾ ਮੁਕਾਬਲਾ ਨਹੀਂ ਕਰਦੇ, ਖੁੱਲੇ ਕਰਦੇ ਹਨ। ਹਿੰਮਤ ਹੈ ਤਾਂ ਸਾਡੇ ਹੱਥ ਕੜੀਆਂ ਖੋਲ ਕੇ ਦਿਖਾਓ। ਅਤੇ ਤੇ ਅਬਦਾਲੀ ਨੇ ਹੁਕਮ ਦਿੱਤਾ ਕਿ ਇੱਕ ਰੁਸ਼ਟ ਪੁਸ਼ਟ ਹਾਲੀ ਨੂੰ ਹਾਥੀ ਨੂੰ ਸ਼ਰਾਬ ਪਿਆ ਕੇ ਤਿਆਰ ਕੀਤਾ ਜਾਵੇ ਅਤੇ ਭਾਈ ਭਾਈ ਹਾਠੂ ਸਿੰਘ ਜੀ ਦੀਆਂ ਹੱਥਕੜੀਆਂ ਖੋਲ ਦਿੱਤੀਆਂ ਗਈਆਂ। ਜਦੋਂ ਉਹ ਹਾਥੀ ਆਪਣੀ ਸੁੰਡ ਵਿੱਚ ਬਿਜਲੀ ਵਾਂਗੂ ਚਮਕਦੀ ਤਲਵਾਰ ਲੈ ਕੇ ਮੈਦਾਨ 'ਚ ਉਤਰਿਆ ਤਾਂ ਉਹਨੇ ਪਹਿਲਾ ਵਾਰ ਕੀਤਾ। ਉਦੋਂ ਭਾਈ ਹਾਠੂ ਸਿੰਘ ਜੀ ਨੇ ਆਪਣਾ ਬਚਾਅ ਕਰ ਲਿਆ। ਦੂਸਰੀ ਵਾਰ ਉਹ ਹਾਥੀ ਖਿੱਚ ਕੇ ਇੰਨੀ ਫੁਰਤੀ ਨਾਲ ਵਾਰ ਕਰਦਾ ਕਿ ਸਾਰੇ ਲੋਕਾਂ ਨੂੰ ਲੱਗਦਾ ਕਿ ਹੁਣ ਤਾਂ ਇਹ ਹਾਠੂ ਮਰ ਹੀ ਗਿਆ ਲੈ, ਪਰ ਭਾਈ ਹਾਠੂ ਸਿੰਘ ਜੀ ਨੇ ਇੱਕ ਵਾਰ ਕਰਕੇ ਉਹਦੀ ਸੁੰਡ ਦੇ ਦੋ ਟੁਕੜੇ ਕਰਤੇ। ਹਾਥੀ ਚੀਕਾਂ ਮਾਰਦਾ ਪਿੱਛੇ ਭੱਜ ਗਿਆ। ਉਹਦੇ ਉੱਤੇ ਬੈਠਾ ਮਹਾਵਤ ਕਹਿੰਦਾ, ਉਹਨੇ ਬਹੁਤ ਕੋਸ਼ਿਸ਼ ਕੀਤੀ ਪਰ ਹਾਥੀ ਅੱਗੇ ਨਹੀਂ ਆਇਆ।
ਪੂਰੀ ਦੁਨੀਆ ਵਾਹ ਵਾਹ ਕਰਨ ਲੱਗੀ। ਅਬਦਾਲੀ ਹੈਰਾਨ ਹੋ ਗਿਆ ਕਿ ਇਹ ਇੰਨਾ ਫੁਰਤੀਲਾ ਇਨਸਾਨ, ਕਹਿੰਦਾ ਇਹ ਤਾਂ ਇੰਨਾ ਇੰਨਾ ਤਕੜਾ ਸੂਰਬੀਰ ਕਾਫਰਾਂ ਦੇ ਵਿੱਚ ਨਹੀਂ ਰਹਿ ਸਕਦਾ, ਇਹ ਮੁਸਲਮਾਨ ਰਹਿ ਕੇ ਹੀ ਜਿਉਂਦਾ ਰੱਖ ਰਹਿ ਸਕਦਾ ਹੈ। ਪਰ ਭਾਈ ਹਾਠੂ ਸਿੰਘ ਜੀ ਇਹ ਸੁਣ ਕੇ ਕਰਤੂਤ ਅਬਦਾਲੀ ਦੀ ਬਹੁਤ ਕ੍ਰੋਧਿਤ ਹੋਏ ਅਤੇ ਉਹਨਾਂ ਨੇ ਬੋਲਿਆ ਕਿ ਤੁਹਾਡਾ ਧਰਮ ਜੋ ਆਪਣੇ ਸੇਵਕਾਂ ਨੂੰ ਆਪਣੇ ਸੇਵਕਾਂ ਤੋਂ ਇਲਾਵਾ ਹੋਰ ਕਿਸੇ ਧਰਮ ਨੂੰ ਨਹੀਂ ਦੇਖਣਾ ਚਾਹੁੰਦੇ, ਮੈਂ ਉਹਨੂੰ ਅਪਣਾ ਨਹੀਂ ਸਕਦਾ। ਭਾਈ ਭਾਈ ਹਾਠੂ ਆਪਣੇ ਅਕਾਲੀ ਧਰਮ ਤੇ ਫਿਦਾ ਹੈ। ਮੈਂ ਉਹ ਕਹਿੰਦਾ ਕਿ ਮੈਨੂੰ ਇਸੇ ਇਸੇ ਧਰਮ 'ਚ ਸ਼ਾਂਤੀ ਮਿਲਦੀ ਹੈ, ਮੈਂ ਇਸੇ ਧਰਮ ਤੋਂ ਇਲਾਵਾ ਹੋਰ ਕਿਸੇ ਧਰਮ ਨੂੰ ਗ੍ਰਹਿਣ ਨਹੀਂ ਕਰੂੰਗਾ। ਅਤੇ ਫਿਰ ਬਾਅਦ 'ਚ ਅਬਦਾਲੀ ਜਦੋਂ ਭਾਈ ਹਾਠੂ ਸਿੰਘ ਜੀ ਨੂੰ ਮੁਸਲਮਾਨ ਧਰਮ ਤੇ ਲਿਆਉਣ ਲਈ ਨਾਕਾਮ ਹੋਇਆ, ਉਦੋਂ ਉਸਨੇ ਹੁਕਮ ਦਿੱਤਾ ਕਿ ਇਹ ਭਾਈ ਹਾਠੂ ਜੀ ਦੇ ਦੋਨੋਂ ਲੱਤਾਂ ਨੂੰ ਦੋ ਹਾਥੀਆਂ ਨਾਲ ਬੰਨ੍ਹ ਕੇ ਵਿੱਚੋਂ ਪਾੜ ਦਿੱਤਾ ਜਾਵੇ। ਏਦਾਂ ਦੋ ਬਾਕੀ ਸਿੱਖ ਅਤੇ ਭਾਈ ਹਾਠੂ ਸਿੰਘ ਜੀ ਸ਼ਹੀਦ ਕੀਤੇ ਜਾ ਗਏ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਧੰਨ ਅਮਰ ਸ਼ਹੀਦ ਹਮਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।